ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਸਾਖੀ ਸਾਵਣ ਮੱਲ ਪੜ੍ਹ ਰਹੇ ਹਾਂ। ਗੁਰੂ ਸਾਹਿਬ ਜੀ ਦੇ ਸਮੇਂ ਸ਼ਾਹੀ ਸੜਕ ਗੋਇੰਦਵਾਲ ਤੋਂ ਲੰਘਦੀ ਸੀ। ਇਹ ਵੱਡਾ ਪੱਤਣ ਸੀ ਬਿਆਸਾ ਦਾ। ਜਦੋਂ ਗੁਰੂ ਜੀ ਦੀ ਕਿਰਪਾ ਨਾਲ ਇਹ ਨਗਰ ਮੁੜ ਉਸਰ ਪਿਆ ਤਾਂ ਗੁਰੂ ਜੀ ਦੇ ਇੱਥੇ ਹੋਣ ਕਰਕੇ ਰੌਣਕ ਹੋਰ ਵਧ ਗਈ। ਦੂਰੋਂ ਦੂਰੋਂ ਵਸੇਬਾ ਕਰਨੇ ਲਈ ਲੋਕ ਆਉਣ ਲੱਗ ਪਏ। ਗੁਰੂ ਜੀ ਦੇ ਪਰਿਵਾਰ ਦੇ ਬੰਦੇ ਵੀ ਆ ਗਏ ਸਨ। ਇੱਥੇ ਮਿੱਟੀ, ਇੱਟਾਂ, ਚੂਨਾ ਤਾਂ ਮਿਲਦਾ ਸੀ, ਪਰ ਸ਼ਤੀਰੀਆਂ, ਤਖ਼ਤਿਆਂ ਆਦਿ ਲਈ ਦਿਆਰ ਦੀ ਲੱਕੜੀ ਨਹੀਂ ਸੀ ਮਿਲਦੀ। ਸੋ ਇਸ ਲੱਕੜੀ ਦੀ ਲੋੜ ਬਹੁਤੀ ਸੀ, ਪਰ ਇਸ ਪਰ ਖਰਚ ਵੀ ਚੋਖਾ ਹੁੰਦਾ ਸੀ। ਲੋਕੀ ਇਸ ਮੁਸ਼ਕਲ ਕਰਕੇ ਔਖੇ ਸਨ। ਇੱਕ ਦਿਨ ਦੀਵਾਨ ਲੱਗ ਰਿਹਾ ਸੀ, ਸੰਗਤਾਂ ਦਰਸ਼ਨ ਕਰ ਰਹੀਆਂ ਸਨ ਕਿ ਸੰਗਤ ਵੱਲੋਂ ਬੱਲੂ ਨੇ ਅਰਦਾਸ ਕੀਤੀ ਕਿ ਚਹੁੰ ਵਰਨਾਂ ਦੇ ਅਨੇਕਾਂ ਲੋਕੀ ਇੱਥੇ ਘਰ ਪਾ ਕੇ ਵਸਣ ਲਈ ਆਉਂਦੇ ਹਨ, ਪਰ ਲੱਕੜੀ ਦੀ ਕਿੱਲਤ ਕਰਕੇ ਘਬਰਾਉਂਦੇ ਹਨ। ਕੋਈ ਮਿਹਰ ਚਾ ਕਰੋ ਜੋ ਲੱਕੜੀ ਇੱਥੇ ਖੁੱਲ੍ਹੀ ਆ ਜਾਵੇ ਤੇ ਪੈਸਾ ਵੀ ਨਾ ਖਰਚਣਾ ਪਵੇ। ਇਹ ਸੁਣ ਕੇ ਸਤਿਗੁਰੂ ਜੀ ਨੇ ਆਪਣੇ ਭਤੀਜੇ ਸਾਵਣ ਮੱਲ ਨੂੰ ਸੱਦਵਾ ਘੱਲਿਆ। ਉਹ ਆ ਗਿਆ ਤੇ ਸਾਹਮਣੇ ਹੱਥ ਜੋੜ ਕੇ ਖੜੋਤਾ ਤਾਂ ਬਚਨ ਕੀਤਾ, ਸੁਣ ਸਾਵਣ ਮੱਲ ਬੱਚਾ, ਜਿਨ੍ਹਾਂ ਪਹਾੜਾਂ ਵਿੱਚੋਂ ਬਿਆਸਾ ਆਉਂਦੀ ਹੈ, ਉਹਨਾਂ ਵਿੱਚ ਇੱਕ ਹਰੀਪੁਰ ਨਾਮੇ ਰਿਆਸਤ ਹੈ, ਉੱਥੇ ਜਾਓ। ਉਸ ਥਾਂ ਤੋਂ ਸ਼ਤੀਰੀਆਂ ਆਦਿ ਲਈ ਲੱਕੜੀਆਂ ਲੈ ਕੇ ਬਿਆਸਾ ਦੇ ਰਸਤੇ ਯੋਗ ਪ੍ਰਬੰਧ ਕਰਕੇ ਇੱਥੇ ਘੱਲ ਦਿਓ। ਨਾਲ ਮੁਹਾਣੇ ਆਉਣ ਤੇ ਇੱਥੋਂ ਦੇ ਮੁਹਾਣੇ ਭਲਕੇ ਸੰਭਾਲ ਲੈਣਗੇ। ਸਾਵਣ ਮੱਲ ਨੇ ਹੁਕਮ ਸੁਣ ਕੇ ਬਿਨੈ ਕੀਤੀ ਕਿ ਜੀਓ, ਕੁਝ ਪਦਾਰਥ ਮਿਲ ਜਾਵੇ ਜੋ ਉਹਨਾਂ ਲੋਕਾਂ ਨੂੰ ਮੁੱਲ ਵਜੋਂ ਦੇ ਸਕਾਂ। ਤਾਂ ਗੁਰੂ ਜੀ ਨੇ ਕਿਹਾ, ਭਾਈ, ਪਦਾਰਥ ਸਾਡਾ ਵਾਹਿਗੁਰੂ ਹੈ, ਉਸ ਦੇ ਭਰੋਸੇ ਚੱਲ ਜਾ, ਉਹ ਕਰਨ ਕਾਰਨ ਕਾਰਜ ਸਾਰ ਦੇਵੇਗਾ। ਸਾਵਣ ਮੱਲ ਨੇ ਸਿਰ ਨਿਵਾ ਦਿੱਤਾ ਤੇ ਸੱਤ ਬਚਨ ਕਹਿ ਕੇ ਤਿਆਰੀ ਕਰਨ ਲਈ ਘਰ ਚਲਾ ਗਿਆ। ਅਗਲੇ ਦਿਨ ਜਦ ਸਾਵਣ ਮੱਲ ਵਿਦਾਇਗੀ ਲੈਣ ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ। ਅਗਲੇ ਦਿਨ ਜਦ ਸਾਵਣ ਮੱਲ ਵਿਦਾਇਗੀ ਲੈਣ ਆਇਆ ਤਾਂ ਸਾਵਣ ਮੱਲ ਦੀ ਮਾਂ ਵੀ ਨਾਲ ਆ ਹਾਜ਼ਰ ਹੋਈ। ਬੋਲੀ, ਹੇ ਸੱਚੇ ਸਤਿਗੁਰੂ, ਪਹਾੜਾਂ ਵਿੱਚ ਜਾਦੂਗਰਨੀਆਂ ਤੇ ਡਾਕਣੀਆਂ ਰਹਿੰਦੀਆਂ ਸੁਣੀਂਦੀਆਂ ਹਨ, ਜੋ ਕਲੇਜੇ ਕੱਢ ਲੈਂਦੀਆਂ ਹਨ। ਮੇਰੇ ਪੁੱਤਰ ਦੀ ਮੈਨੂੰ ਉੱਥੇ ਸਲਾਮਤੀ ਨਹੀਂ ਦਿਸਦੀ। ਇੱਕੋ ਮੇਰਾ ਪੁੱਤਰ ਹੈ, ਇਸ ਦੀ ਰੱਖਿਆ ਕਰੋ, ਕੋਈ ਬਲ ਬਖਸ਼ੋ, ਕੋਈ ਨਿਸ਼ਾਨੀ ਦਿਓ ਜਿਸ ਕਾਰਨ ਇਸ ਉੱਤੇ ਕਿਸੇ ਦਾ ਬਲ ਨਾ ਪਵੇ। ਗੁਰੂ ਜੀ ਸੁਣ ਕੇ ਮੁਸਕਰਾਏ ਤੇ ਹੱਥ ਦਾ ਰੁਮਾਲ ਸਾਵਣ ਮੱਲ ਨੂੰ ਦੇ ਕੇ ਬੋਲੇ, ਤੇਰੇ ਪੁੱਤ ਦਾ ਰਾਖਾ ਵਾਹਿਗੁਰੂ ਹੈ, ਜਿਸ ਦੇ ਹਿਰਦੇ ਉਸ ਦਾ ਨਾਮ ਵਸਾ ਦਿੱਤਾ ਹੈ, ਇਸ ਪਰ ਕਿਸ ਦਾ ਪ੍ਰਭਾਵ ਪੈਣਾ ਹੈ? ਇਸ ਦਾ ਪ੍ਰਭਾਵ ਸਭਨਾਂ ਉੱਤੇ ਪਵੇਗਾ। ਅਗਲੇ ਦਿਨ ਆਗਿਆ ਪਾ ਕੇ ਸਾਵਣ ਮੱਲ ਟੁਰ ਪਿਆ ਅਤੇ ਸਨੇ-ਸਨੇ ਜਾ ਹਰੀਪੁਰ ਪਹੁੰਚਾ। ਸਤਿ ਕਰਤਾਰ, ਸਤਿ ਕਰਤਾਰ ਕਰਦਾ ਨਗਰੀ ਵਿੱਚ ਜਾ ਵੜਿਆ। ਸ਼ਹਿਰ ਦੇ ਵਾਸੀ ਸੋਹਣੀ ਸੂਰਤ ਤੇ ਪ੍ਰਭਾਵਸ਼ਾਲੀ ਨੁਹਾਰ ਦੇਖ ਕੇ ਆ ਇਕੱਠੇ ਹੋਏ। ਸੁੱਖ-ਸਾਂਦ ਪੁੱਛੀ ਤੇ ਆਪ ਦੇ ਮੁਖ ਤੋਂ ਬਚਨ ਸੁਣੇ। ਇੱਕ ਹੋਰ ਆਦਰ ਦਿੱਤੋ ਨੇ ਤੇ ਇੱਕ ਸੋਹਣੇ ਥਾਂ ਟਿਕਾਣਾ ਕਰਵਾ ਦਿੱਤਾ। ਅੰਨ-ਪਾਣੀ ਦਾ ਪ੍ਰਬੰਧ ਵੀ ਉਹਨਾਂ ਨੇ ਹੀ ਕਰ ਦਿੱਤਾ। ਆਪ ਦਾ ਉਸ ਵੇਲੇ ਦਾ ਉਪਦੇਸ਼ ਸੁਣ ਕੇ ਜੋ ਲੋਕ ਘਰੀਂ ਗਏ, ਉਹਨਾਂ ਨੇ ਜਾ ਮਹਿਮਾ ਕੀਤੀ। ਅਗਲੇ ਦਿਨ ਆਪ ਦੇ ਡੇਰੇ ਬਹੁਤ ਲੋਕ ਆਏ। ਆਪ ਦਾ ਕੀਰਤਨ ਤੇ ਉਪਦੇਸ਼ ਸੁਣ ਕੇ ਖੁਸ਼ੀ ਹੋਏ। ਸ਼ਹਿਰ ਵਿੱਚ ਧੁੰਮ ਗਈ ਕਿ ਗੁਰੂ ਨਾਨਕ ਦਾ ਇੱਕ ਕਰਨੀ ਵਾਲਾ ਮਹਾਤਮਾ ਆਇਆ ਹੈ। ਇਉਂ ਪਰਚਾ ਪੈ ਗਿਆ। ਲੋਕੀਂ ਬਹੁਤੇ ਆਉਣ ਲੱਗ ਪਏ। ਉਪਦੇਸ਼ ਸੁਣ-ਸੁਣ ਸੁਖੀ ਹੋਣ ਤੇ ਨਾਮ ਲੈਣ ਲੱਗ ਪਏ। ਅਜੇ ਕੁਝ ਦਿਨ ਹੀ ਹੋਏ ਸਨ ਕਿ ਇੱਕ ਦਿਨ ਦੋ-ਤ੍ਰੈ ਆਦਮੀ ਆਏ, ਹੱਥ ਜੋੜ ਆਖਣ ਲੱਗੇ, "ਹੇ ਗੁਰੂ ਨਾਨਕ ਦੇ ਤਾਰੇ, ਕੋਈ ਤੁਸੀਂ ਵੀ ਰੇਖ ਵਿੱਚ ਮੇਖ ਮਾਰੋ। ਸੁਣਿਆ ਸੀ ਕਿ ਗੁਰੂ ਨਾਨਕ ਦੇ ਵੱਸ ਵਿੱਚ ਸਭ ਗੁਪਤ ਸ੍ਰਿਸ਼ਟੀ ਰਹਿੰਦੀ ਸੀ।" ਸਾਵਣ ਮੱਲ: ਕੀ ਹੋਇਆ ਹੈ? ਇੱਕ ਆਦਮੀ: ਰਾਜਾ ਦੇ ਪੁੱਤਰ ਨੂੰ ਡੈਣ ਨੇ ਗ੍ਰਸਿਆ ਹੈ, ਕਲੇਜਾ ਮੁੱਠ ਲਈ ਬੈਠਾ ਹੈ। ਬੱਸ ਅੱਜ ਮੋਇਆ ਕਿ ਕੱਲ੍ਹ। 3 ਦਿਨ ਹੋ ਗਏ ਹਨ। ਰਾਜਾ ਰਾਣੀ ਸਭ ਦੁਖੀ ਹਨ। ਸਾਵਣ ਮੱਲ: ਰਾਜਾ ਕਿੱਥੇ ਹੈ? ਮਨੁੱਖ: ਇੱਥੋਂ ਥੋੜ੍ਹੀ ਦੂਰ ਇੱਕ ਰਿੜੀਏਪੁਰ ਰਾਜੇ ਦਾ ਬੰਗਲੂ ਏ, ਉੱਥੇ ਲਈ ਬੈਠੇ ਹਨ। ਕਈ ਧਾਗੇ, ਤਵੀਤ ਖੇਡਾਂ ਹੋਏ, ਹਾਲ ਖੇਡੇ ਗਏ, ਕਲਾਮਾਂ ਪੜ੍ਹਾਈਆਂ, ਕੋਈ ਪੇਸ਼ ਨਹੀਂ ਗਈ। ਵੈਦ ਵੀ ਜ਼ੋਰ ਲਾ ਥੱਕਾ ਹੈ। ਆਪ ਗੁਰੂ ਕੇ ਹੋ ਚੱਲੋ, ਕੋਈ ਰੇਖ ਵਿੱਚ ਮੇਖ ਮਾਰੋ। ਸਾਵਣ ਮੱਲ ਜੀ ਸੁਣ ਕੇ ਉੱਠੇ ਤੇ ਮੁਖੋਂ ਕਿਸੇ ਮਿੱਠੀ ਸੁਰ ਵਿੱਚ ਕਿਹਾ, "ਧੰਨ ਗੁਰੂ ਨਾਨਕ।" ਹੁਣ ਆਪ ਜੀ ਸੱਦਣ ਆਇਆਂ ਦੇ ਨਾਲ ਤੁਰ ਪਏ। ਇਹਨਾਂ ਪੁਰਖਾਂ ਦੇ ਜ਼ਰਾ ਅੱਗੇ ਜਾ ਰਾਜੇ ਨੂੰ ਦੱਸਿਆ ਤਾਂ ਉਹ ਆਪ ਤੇ ਵਜ਼ੀਰ ਅੱਗੋਂ ਆ ਕੇ ਸਾਵਣ ਮੱਲ ਜੀ ਨੂੰ ਬੰਗਲੇ ਵਿੱਚ ਲੈ ਗਏ। ਸਾਵਣ ਮੱਲ ਜੀ ਨੇ ਬੱਚੇ ਵੱਲ ਗਹੁ ਨਾਲ ਡਿੱਠਾ, ਹੱਥ ਵਿੱਚ ਉਸ ਦਾ ਹੱਥ ਲਿੱਤਾ, ਫਿਰ ਸਿਰਹਾਣੇ ਦਾਉ ਬਹਿ ਗਏ। ਸਿਰ 'ਤੇ ਹੱਥ ਫੇਰਨ ਲੱਗ ਗਏ, ਅੱਖਾਂ ਮੀਟ ਲਈਆਂ। ਮੱਧਮ-ਮੱਧਮ ਆਵਾਜ਼ ਆਵੇ, "ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਅਮਰਦੇਵ ਜੀ।" ਰਾਜਕੁਮਾਰ ਜੋ ਚਿੱਲਾ-ਚਿੱਲਾ ਉੱਠਦਾ ਸੀ, ਥੋੜ੍ਹੀ ਦੇਰ ਵਿੱਚ ਸੌਂ ਗਿਆ। ਹੁਣ ਆਪ ਨੇ ਜੇਬ ਵਿੱਚੋਂ ਗੁਰੂ ਜੀ ਦਾ ਬਖ਼ਸ਼ਿਆ ਰੁਮਾਲ ਕੱਢਿਆ ਤੇ ਬੱਚੇ ਦੇ ਸਿਰ 'ਤੇ ਪਾ ਦਿੱਤਾ। ਪਹਿਲੋਂ ਤਾਂ ਰਾਜਾ ਰਾਣੀ ਘਬਰਾ ਗਏ ਕਿ ਬੱਚਾ ਅਖ਼ੀਰਲੇ ਦਮਾਂ 'ਤੇ ਸੀ, ਮਰ ਨਾ ਗਿਆ ਹੋਵੇ। ਪਰ ਵੈਦ ਜੀ ਨੇ ਅੱਗੇ ਹੋ ਨਾੜ ਵੇਖੀ ਤਾਂ ਹੱਥ ਧਰ ਕੇ ਸੁਆਸ ਪਰਖੀ ਤਾਂ ਮਲਕੜੇ ਰਾਜੇ ਨੂੰ ਕਹਿਣ ਲੱਗੇ, "ਬੱਚਾ ਸੁਖੀ ਹੋ ਗਿਆ ਹੈ, ਬਚ ਜਾਣੇ ਦੀ ਆਸ ਲੱਗ ਪਈ ਹੈ।" ਕੋਈ ਦੋ ਪੱਕੀਆਂ ਘੜੀਆਂ ਮਗਰੋਂ ਸਾਵਣ ਮੱਲ ਨੇ ਰੁਮਾਲ ਚਾ ਲਿਆ ਤੇ ਰਾਜਕੁਮਾਰ ਨੇ ਨੈਣ ਖੋਲ੍ਹੇ, ਜੋ ਵੈਦ ਨੇ ਦੇਖੇ ਤੇ ਰਾਜੇ ਨੂੰ ਵਧਾਈ ਦਿੱਤੀ। ਆਖਿਆ, "ਰਾਜਾ, ਹੁਣ ਰਾਜਕੁਮਾਰ ਬਚ ਗਿਆ ਹੈ ਔਰ ਸ਼ਮਨ ਹੋ ਗਈ ਹੈ।
ਸਾਵਣ ਮੱਲ ਜੀ ਹੁਣ ਵਿਦਾ ਹੋਣਾ ਚਾਹੁੰਦੇ ਸਨ, ਪਰ ਰਾਣੀ ਤੇ ਰਾਜਾ ਨੇ ਕਿਹਾ, "ਅੱਜ ਦੀ ਰਾਤ ਸਾਡੇ ਪਾਸ ਰਹੋ, ਮਤੇ ਡਾਇਣੀ ਫਿਰ ਹੱਲਾ ਨਾ ਕਰ ਦੇਵੇ।" ਸਾਵਣ ਮੱਲ ਜੀ ਮੁਸਕਰਾਏ ਤੇ ਬੋਲੇ, "ਸਤਿ ਬਚਨ।" ਉਹ ਰਾਤ ਆਪ ਉੱਥੇ ਹੀ ਰਹੇ। ਬੱਚੇ ਦੇ ਸਾਰੇ ਲੱਛਣ ਠੀਕ ਹੋ ਚੁੱਕੇ ਸਨ। ਰਾਤ ਆਰਾਮ ਨਾਲ ਸੁੱਤਾ ਰਿਹਾ। ਸਵੇਰੇ ਚੁਫੇਰੇ ਵਧਾਈਆਂ ਮਿਲਣ ਲੱਗੀਆਂ। ਬੰਗਲੇ ਤੋਂ ਹੁਣ ਮਹਿਲਾਂ ਨੂੰ ਆਏ ਸਾਵਣ ਮੱਲ ਨੂੰ ਪਾਲਕੀ 'ਤੇ ਚੜ੍ਹਾ ਕੇ ਬੜੇ ਆਦਰ ਨਾਲ ਮਹਿਲੀਂ ਲਿਆਏ। ਇੱਕ ਸੁੰਦਰ ਸਜੇ ਹੋਏ ਹਿੱਸੇ ਵਿੱਚ ਡੇਰਾ ਕਰਵਾਇਆ ਤੇ ਹਰ ਤਰ੍ਹਾਂ ਦੇ ਆਦਰ ਭਾਅ ਕੀਤੇ। ਇਸ ਤਰ੍ਹਾਂ ਸਾਵਣ ਮੱਲ ਦਾ ਪ੍ਰਤਾਪ ਬਹੁਤ ਵਧ ਗਿਆ। ਇੱਥੋਂ ਤਾਈਂ ਕਿ ਰਾਜਾ ਆਪ ਦੇ ਉਪਦੇਸ਼ ਨਾਲ ਗੁਰਮੰਤਰ ਦਾ ਧਾਰਨੀ ਹੋ ਗਿਆ, ਜੈਸੇ ਲਿਖਿਆ ਹੈ: ਕਿਤਕ ਦਿਵਸ ਮਹਿ ਨਿਰਪ ਸਿੱਖ ਹੋਇਓ ਪੁੰਨ ਸਭ ਸਿੱਖੀ ਕੇ ਮਗ ਆਏ। ਵਾਹਿਗੁਰੂ ਸਿਮਰਹਿ ਸੁਖ ਪਾਵਹਿ ਚਿਤ ਇੱਛਾ ਕਹਿ ਦੇਤ ਪੁਜਾਏ। ਸਾਵਣ ਮੱਲ ਦਾ ਐਸ਼ਵਰਜ ਬਣ ਗਿਆ। ਰਾਜਾ ਸਿੱਖ, ਪਰਜਾ ਸਿੱਖ, ਸਿੱਖੀ ਦਾ ਪ੍ਰਚਾਰ ਟੁਰ ਪਿਆ। ਆਪ ਜੀ ਉਪਦੇਸ਼ ਵੀ ਕਰਨ, ਪਰ ਆਪਣੀ ਬਣ ਰਹੀ ਪ੍ਰਭੂਤਾ ਦਾ ਸੁੱਖ ਵੀ ਮਾਣਨ। ਇੱਕ ਦਿਨ ਰਾਜਾ ਨੇ, ਜੋ ਗੁਰੂ ਜਸ ਸੁਣਦਾ ਸੁਖੀ ਹੁੰਦਾ ਸੀ, ਕੋਈ ਸੇਵਾ ਪੁੱਛੀ ਤਾਂ ਸਾਵਣ ਮੱਲ ਨੇ ਗੋਇੰਦਵਾਲ ਦੇ ਵਸਾਉਣ ਦਾ ਸਾਰਾ ਹਾਲ ਦੱਸਿਆ, ਲੱਕੜੀ ਦੀ ਲੋੜ ਜਣਾਈ ਤੇ ਕਿਹਾ ਕਿ ਮੈਂ ਤਾਂ ਲੱਕੜੀ ਲੈਣ ਵਾਸਤੇ ਆਪ ਦੇ ਰਾਜ ਵਿੱਚ ਆਇਆ ਸੀ। ਇਹ ਕਾਰਨ ਕਰਤਾਰ ਨੇ ਬਣਾ ਦਿੱਤੇ ਕਿ ਆਪ ਦੇ ਬੱਚੇ ਦਾ ਕਾਰਜ ਸੰਵਰ ਗਿਆ ਤੇ ਗੁਰਸਿੱਖੀ ਦਾ ਪ੍ਰਚਾਰ ਟੁਰ ਪਿਆ। ਰਾਜਾ ਨੇ ਕਿਹਾ, ਜਿਸ ਗੁਰੂ ਦੇ ਆਪ ਸਿੱਖ ਹੋ, ਉਹ ਤਾਂ ਰਾਮ ਦਾ ਹੀ ਸਰੂਪ ਸਮਝਣੇ ਚਾਹੀਏ। ਜਿਨ੍ਹਾਂ ਨੇ ਆਪ ਨੂੰ ਇੰਨੀ ਸ਼ਕਤੀ ਬਖਸ਼ੀ ਹੈ, ਉਹਨਾਂ ਦੀ ਲੋੜ ਪੂਰਨੀ ਤਾਂ ਸਾਡੇ ਪਰਮ ਪੁੰਨਿ ਜਾਗਣੇ ਹਨ। ਇਹ ਕਹਿ ਕੇ ਰਾਜਾ ਨੇ ਲੱਕੜੀ ਘੱਲਣੇ ਦੀ ਬੜੀ ਉਤਾਵਲ ਕੀਤੀ। ਜਿਤਨੀ ਸਾਵਣ ਮੱਲ ਨੇ ਆਖੀ, ਉਸ ਤੋਂ ਵੀ ਵਧੀਕ ਸ਼ਤੀਰੀਆਂ ਟੋਰ ਦਿੱਤੀਆਂ। ਨਾਲ ਤਾਰੂ ਗਏ ਤੇ ਲੱਕੜੀ ਗੋਇੰਦਵਾਲ ਪਹੁੰਚ ਗਈ। ਗੁਰੂ ਸਾਹਿਬ ਜੀ ਨੇ ਕਿਵੇਂ ਵੰਡ ਕੀਤੀ, ਕਵੀ ਜੀ ਇਉਂ ਲਿਖਦੇ ਹਨ: ਬਹਿਰ ਨਿਕਾਸੀ ਸਤਿਗੁਰ ਹੇਰੀ, ਖਰੇ ਆਪ ਹੋਏ ਦਈ ਵੰਡਾਏ। ਜਿਤਕ ਚਹਿਤ ਨਰ ਦਈ ਤਿਤਕ, ਤਿਨ ਲੇ ਸਭ ਗਏ ਆਪਣੀ ਥਾਏ। ਨਿਜ ਕੁਟੰਬ ਕੇ ਮਾਨਵ ਜੇਈ, ਬ੍ਰਿਪ ਬਿੰਦ ਕੋ ਵਾਂਟ ਸੋ ਦੀਨ। ਬਾਈ ਜਾਤ ਜੋ ਖੱਤਰੀ ਕੁਲ ਕੀ, ਗੋਇੰਦਵਾਲ ਬਾਸ ਤਿਨ ਲੀਨ। ਸਰਬ ਜਾਤ ਸਿੱਖ ਸਦਨ ਕਰੇ, ਤਿਹੰ ਤ੍ਰਿਣ ਕਾਸ਼ਟ ਸੇ ਨਿਜ ਘਰ ਕੀਨ। ਬਾਸਨਹਾਰ ਪੁੰਨ ਅਪਰਜੇ, ਮਾਨਵ ਬਾਂਛਤ ਦੀਨਸ ਗੁਰੂ ਪ੍ਰਬੀਨ। ਸ੍ਰੀ ਗੁਰੂ ਅਮਰਦਾਸ ਜੀ ਹੋਏ ਠਾਢੇ, ਧਾਮਨ ਕੀ ਅਬੀਨੀ ਅਬਲੋਕ। ਜਥਾ ਜੋਗ ਬਾਂਟੀ ਸਭ ਹਿਨ ਕੋ, ਲੇਕਰ ਮੁਦਿਤ ਭਏ ਸਭ ਲੋਕ। ਆਪ ਆਪਣੀ ਰਚੇ ਸਦਨ ਸੁਭ, ਜੋ ਗੁਰ ਦੀ ਸੁਲੀਨੀ ਰੋਕ। ਵੱਡੇ ਭਾਗ ਜਿਨ ਭਾਲ ਹੋਤੇ, ਤਬ ਬਸੇ ਸਦਨ ਮਹਿ ਸਦਾ ਅਸ਼ੋਕ।
ਇੱਧਰ ਲੱਕੜੀ ਪਹੁੰਚੀ ਤੇ ਸਭ ਦੇ ਕਾਰਜ ਸੁਧਰ ਗਏ। ਉੱਧਰ ਸਾਵਣ ਮੱਲ ਜੀ ਹੋਰੀਂ ਹਰੀਪੁਰ ਰਿਆਸਤ ਵਿੱਚ ਸੁੱਖ ਮਾਣਦੇ ਰਹੇ। ਦਿਨੋਂ-ਦਿਨ ਮਨ ਵਿੱਚ ਇਹ ਗੱਲ ਪੱਕੀ ਹੁੰਦੀ ਗਈ ਕਿ ਹੁਣ ਪ੍ਰਤਾਪ ਛੋੜ ਕੇ ਕਾਸ ਨੂੰ ਘਰ ਜਾਣਾ ਹੈ, ਇੱਥੇ ਹੀ ਟਿਕ ਰਹੀਏ। ਇਉਂ ਕਈ ਮਹੀਨੇ ਬੀਤ ਗਏ। ਇੱਕ ਦਿਨ ਸਤਿਗੁਰੂ ਜੀ ਦੇ ਮਨ ਵਿੱਚ ਆਈ ਕਿ ਮਾਇਆ ਬੜੀ ਚੰਚਲ ਹੈ, ਸਭ ਦੇ ਦੁਆਲੇ ਘੁੰਮਦੀ ਤੇ ਜਾਲ ਵਿਛਾਉਂਦੀ ਹੈ। ਸਾਵਣ ਮੱਲ ਵੀ ਸਿੱਧੀਆਂ ਦਿਖਾ ਕੇ ਅਚਰਜਵਾਨ ਹੋ ਗਿਆ ਹੈ। ਘਾਲ ਇਸ ਦੀ ਥੋੜ੍ਹੀ ਹੈ, ਬੈਰਾਗ ਅਜੇ ਕੱਚਾ ਹੈ। ਮਾਇਆ ਵਿੱਚ ਫਸ ਕੇ ਮੁਕਤ ਮਾਰਗ ਤੋਂ ਖੁੱਸਣ ਲੱਗਾ ਹੈ। ਉਸ ਦੀ ਮਾਂ ਡਰਦੀ ਸੀ ਕਿ ਕੋਈ ਡੈਣ ਨਾ ਵੱਸ ਕਰ ਲਵੇ ਜਾਂ ਖਾ ਜਾਵੇ, ਪਰ ਮੇਰੇ ਨੀਗਰ ਨੂੰ ਉਹ ਗੱਲ ਇਉਂ ਸੱਚ ਹੋ ਚੱਲੀ ਹੈ ਕਿ ਮਾਇਆ ਡੈਣ ਨੇ ਵੇੜ ਲਿਆ ਹੈ। ਬਰਖ਼ੁਰਦਾਰ ਨੂੰ ਇਹਨਾਂ ਦੀ ਰੱਖਿਆ ਕਰਨੀ ਲੋੜੀਏ। ਰਿੱਧੀ ਸਿੱਧੀ ਪ੍ਰਾਪਤ ਹੋ ਜਾਣ 'ਤੇ ਮਨ ਹੰਕਾਰ ਵਿੱਚ ਚਲਾ ਜਾਂਦਾ ਹੈ, ਫਿਰ ਐਸ਼ਵਰਜ ਵਿੱਚ ਫਸ ਜਾਂਦਾ ਹੈ। ਫਿਰ ਭਗਤੀ ਦਾ ਮਾਰਗ ਇਸ ਤੋਂ ਦੂਰ ਰਹਿ ਜਾਂਦਾ ਹੈ। ਇਸ ਦਾ ਪ੍ਰਯੋਜਨ ਕੇ ਕਲਿਆਣ 'ਤੇ ਲੈ ਜਾਣਾ ਸੀ। ਸੋ ਸਤਿਗੁਰੂ ਜੀ ਨੇ ਸਾਵਣ ਮੱਲ ਨੂੰ ਸੱਦਵਾ ਘੱਲਿਆ। ਸੱਦਾ ਪਹੁੰਚਣ 'ਤੇ ਸਾਵਣ ਮੱਲ ਨੂੰ ਗੁਰੂ ਪ੍ਰਤਾਪ ਦੀ ਮਹੱਤਤਾ ਝਟਕਾ ਵੱਜਾ, ਹੋਸ਼ ਆ ਗਈ, ਮਨ ਦੇ ਲਾਲਚੀ ਹੋ ਜਾਣ ਦਾ ਲੱਜਾ ਵੀ ਆਈ। ਸੋ ਗੁਰੂ ਦਾ ਧਿਆਨ ਧਰ ਕੇ ਤਿਆਰੀ ਕਰ ਦਿੱਤੀ। ਪਰ ਨਾਲ ਹੀ ਇਹ ਗੱਲ ਵੀ ਫੁਰੀ ਕਿ ਰਾਜਾ ਨੂੰ ਵੀ ਗੁਰੂ ਕੀ ਸ਼ਰਨ ਲੈ ਚੱਲਾਂ। ਉਹ ਗੁਰੂ ਤੇ ਇਹ ਸਿੱਖ ਪਰਸਪਰ ਮਿਲ ਪੈਣ, ਮੈਨੂੰ ਜੋ ਮਾਇਆ ਪਈ ਹੈ ਉਹ ਦੂਰ ਹੋ ਜਾਵੇ। ਮੈਂ ਤਾਂ ਦਾਸ ਹਾਂ ਗੁਰੂ ਕਾ ਤੇ ਦਾਸ ਬਣਿਆ ਰਹਾਂ। ਇਸ ਪ੍ਰਕਾਰ ਵਿਚਾਰ ਕੇ ਰਾਜੇ ਨੂੰ ਵੀ ਕਹਿ ਦਿੱਤੇ ਸੂ ਕਿ ਮੈਂ ਹੁਣ ਸਤਿਗੁਰ ਦੇ ਚਰਨ ਵਿੱਚ ਚੱਲਣਾ ਹੈ, ਆਪ ਵੀ ਚੱਲੋ ਤੇ ਦਰਸ਼ਨ ਕਰਕੇ ਕਿਰਤ ਕਿਰਤ ਹੋਵੋ। ਮਾਲਕ ਉਹ ਹਨ, ਮੈਂ ਤਾਂ ਦਾਸ ਹਾਂ, ਇੱਕ ਸੇਵਾ ਲਈ ਆਇਆ ਸਾਂ ਜੋ ਗੁਰੂ ਨੇ ਆਪ ਸਿਰੇ ਚੜ੍ਹਵਾ ਲਈ ਹੈ। ਇਹ ਗੱਲ ਸੁਣ ਕੇ ਰਾਜਾ ਰਾਣੀ ਅਤੇ ਟਿੱਕੇ ਸਮੇਤ ਤਿਆਰ ਹੋ ਪਿਆ। ਚੰਗੇ ਰਾਜਸੀ ਠਾਠ ਵਿੱਚ ਸਫ਼ਰ ਦੀ ਤਿਆਰੀ ਹੋਈ ਤੇ ਸਨੇ-ਸਨੇ ਸਫ਼ਰ ਕਰਦੇ ਗੋਬਿੰਦ ਆ ਪਹੁੰਚੇ। ਰਾਜੇ ਦੇ ਸੋਹਣੇ ਥਾਂ ਡੇਰਾ ਕਰਵਾ ਕੇ ਆਪ ਸਾਵਣ ਮੱਲ ਗੁਰੂ ਕੇ ਹਜ਼ੂਰ ਹਾਜ਼ਰ ਹੋਇਆ। ਕੁਝ ਸ਼ਰਮਕਾਲ ਜਿਹੇ ਰੰਗ ਵਿੱਚ ਮੱਥਾ ਟੇਕ ਕੇ ਬੈਠ ਗਿਆ ਤੇ ਮੂੰਹ ਤੋਂ ਸਕੁੰਚਦੇ-ਸਕੁੰਚਦੇ ਪਦ ਨਿਕਲਿਆ, "ਤ੍ਰਾਹਿਮਾ।" ਸਤਿਗੁਰ ਮੁਸਕਰਾਏ ਤੇ ਬੋਲੇ, "ਦੇਖ ਬੇਟਾ, ਸਾਡਾ ਮਾਰਗ ਬਿਸਮਾਦ ਰੰਗ ਹੈ। ਇਸ ਦਾ ਫਲ ਹੈ ਕਲਿਆਣ। ਹੋਰ ਲੋਕ ਵਿਭੂਤੀਆਂ ਪ੍ਰਾਪਤ ਕਰਦੇ ਹਨ, ਰਿੱਧੀਆਂ ਸਿੱਧੀਆਂ ਵਿੱਚ ਫਸ ਜਾਂਦੇ ਹਨ। ਰਿੱਧ ਸਿੱਧ ਅਵਰਾ ਸਾਦ, ਗੁਰੂ ਬਾਬੇ ਨੇ ਫਰਮਾਇਆ ਹੈ। ਰਿੱਧੀਆਂ ਸਿੱਧੀਆਂ ਦਾ ਜੋ ਸੁਆਦ ਹੈ, ਉਹ ਅਵਰਾ ਸਾਦ ਹੈ, ਹਨੇਰੇ ਵਿੱਚ ਰੱਖਦਾ ਹੈ, ਪਰਮਾਰਥ ਦੇ ਦਰਸ਼ਨ ਨਹੀਂ ਹੋਣ ਦਿੰਦਾ, ਕਿਉਂਕਿ ਉਹ ਵੀ ਅਨਾਤਮ ਰਸ ਹੈ। ਸਭ ਤੋਂ ਉੱਚੀ ਵਸਤੂ ਨਾਮ ਹੈ, ਜੋ ਨਾਮੀ ਵਿੱਚ ਲੈ ਜਾਂਦੀ ਹੈ। ਰਿੱਧੀਆਂ ਸਿੱਧੀਆਂ ਚਾਉ ਨਾਮੀ ਪੁਰਖ ਨੂੰ ਪ੍ਰਾਪਤ ਹੋ ਜਾਣ, ਉਹ ਉਹਨਾਂ ਤੋਂ ਆਪ ਵੀ ਉੱਚਾ ਰੱਖਦਾ ਹੈ। ਨਾਮ ਵਿੱਚ ਉੱਚਾ ਹੋ, ਨਾਮ ਦੀ ਲਿਵ ਵਿੱਚ ਲੱਗਾ ਰਹੋ, ਘਾਲ ਵਿੱਚ ਢਿੱਲਾ ਨਾ ਹੋ। ਅੰਤਰ ਬੈਰਾਗ ਰੱਖ ਸਭ ਪ੍ਰਾਪਤੀਆਂ ਨਾਲ, ਪ੍ਰੇਮ ਰੱਖ ਵਾਹ ਵਾਹ ਦਾਤੇ ਨਾਲ। ਕਰਾਮਾਤਾਂ ਵਿੱਚ ਨਾ ਫਸ, ਸਿਫਤ ਸਾਲਾਹ ਦੇ ਰਸ ਤੇ ਬਿਸਮਾਦੀ ਰੰਗ ਮਾਣ।
ਭੇਜਣਾ, ਹੁਣ ਤੈਨੂੰ ਵੀ ਹਰੀਪੁਰ ਹੈ, ਉੱਥੇ ਸਿੱਖੀ ਦਾ ਪ੍ਰਚਾਰ ਕਰ, ਤੇਰੀ ਵੀ ਕਲਿਆਣ ਹੋਵੇ ਅਤੇ ਲੋਕਾਂ ਦੀ ਵੀ, ਪਰ ਸਾਈਂ ਪ੍ਰੇਮ ਵਿੱਚ ਜਿਉਣਾ ਹੈ, ਹੋਰ ਕਿਸੇ ਲੋਭ ਵਿੱਚ ਨਹੀਂ ਫਸਣਾ। ਸਾਵਣ ਮੱਲ ਸਮਝ ਗਿਆ ਕਿ ਮੈਂ ਨਾ ਕੇਵਲ ਬਖਸ਼ਿਆ ਗਿਆ ਹਾਂ, ਸਗੋਂ ਹੋਰ ਵਰਾਂ ਨਾਲ ਸੁਭਾਗ ਹੋ ਗਿਆ ਹਾਂ। ਗੁਰੂ ਜੀ ਕੈਸੇ ਕੋਮਲ ਭਾਵਾਂ ਵਾਲੇ ਹਨ ਕਿ ਦੰਡਣ ਦੀ ਥਾਂ ਹੋਰ ਉੱਚਾ ਕਰਦੇ ਤੇ ਤਾਰਦੇ ਹਨ। ਫਿਰ ਸਾਵਣ ਮੱਲ ਨੇ ਰਾਜਾ ਵੱਲੋਂ ਬੇਨਤੀ ਕੀਤੀ ਕਿ ਰਾਜਾ ਰਣਵਾਸ ਸਣੇ ਦਰਸ਼ਨ ਕਰਨਾ ਚਾਹੁੰਦਾ ਹੈ। ਸਾਹਿਬਾਂ ਨੇ ਕਿਹਾ ਕਿ ਲੰਗਰ ਦਾ ਭੋਜਨ ਉਸ ਨੂੰ ਛਕਾਓ, ਛਕੋ ਤੇ ਮੱਤ ਸੁੱਧ ਹੋਵੇ। ਵਾਹਿਗੁਰੂ। ਦਰਸ਼ਨ ਨੂੰ ਦੀਵਾਨ ਵਿੱਚ ਆਵੇ, ਸੁੱਖਾਂ ਨਾਲ ਆਵੇ। ਰਣਵਾਸ ਵੀ ਬੇਸ਼ੱਕ ਨਾਲ ਆਵੇ, ਪਰ ਉਹਨਾਂ ਦਾ ਲਿਬਾਸ ਸਾਦਾ ਹੋਵੇ ਤੇ ਘੁੰਡ ਪਰਦਾ ਕਿਸੇ ਨੂੰ ਨਾ ਹੋਵੇ। ਸਤਸੰਗ ਵਿੱਚ ਸਹਿਜ ਸੁਭਾਅ ਆਵਣਾ ਚਾਹੀਦਾ ਹੈ। ਸੋ ਅਗਲੇ ਦਿਨ ਦਰਬਾਰ ਵਿੱਚ ਰਾਜਾ, ਰਾਣੀਆਂ ਤੇ ਹੋਰ ਅਹਿਲਕਾਰ ਜੋ ਨਾਲ ਆਏ ਸਨ, ਹਾਜ਼ਰ ਹੋਏ। ਬੜੇ ਅਦਬ ਤੇ ਭਾਵਨਾ ਨਾਲ ਦਰਸ਼ਨ ਕੀਤੇ, ਉਪਦੇਸ਼ ਸੁਣੇ ਤੇ ਕਿਰਤ-ਕਿਰਤ ਹੋ ਕੇ ਆਪਣੇ ਡੇਰੇ ਗਏ। ਰਣਵਾਸ ਵਿੱਚੋਂ ਇੱਕ ਰਾਣੀ ਨੇ ਦਰਬਾਰ ਵੜਦਿਆਂ ਹੀ ਘੁੰਡ ਕੱਢ ਲਿਆ ਸੀ। ਉਹ ਬਾਹਰ ਨਿਕਲਦੇ ਹੀ ਝੱਲੀ ਹੋ ਕੇ ਵਣ ਨੂੰ ਭੱਜ ਗਈ। ਕੁਝ ਦਿਨ ਆਨੰਦ ਲੈ ਕੇ ਰਾਜਾ ਦੇਸ ਨੂੰ ਟੁਰ ਪਿਆ। ਸਾਵਣ ਮੱਲ ਨੂੰ ਗੁਰੂ ਜੀ ਨੇ ਪਹਿਲੀ ਮੰਜੀ ਬਖਸ਼ੀ। ਹਰੀਪੁਰ ਵਿੱਚ ਰਹਿ ਕੇ ਨਾਮ ਪ੍ਰਚਾਰ ਕਰਨੇ ਦੀ ਆਗਿਆ ਕੀਤੀ। ਗੁਰੂ ਜੀ ਆਪਣੇ ਸਮੇਂ 22 ਮੰਜੀਆਂ ਸਥਾਪਨ ਕੀਤੀਆਂ ਸਨ, ਇਹ ਪਹਿਲੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।